145 ਪੁਆਇੰਟ ਸਾਡੇ ਹੈਗੇ ਜਿਨ੍ਹਾਂ ਤੇ ਸਾਡੇ ਨਾਕੇ ਲੱਗਣੇ ਆ। ਉਹਨਾਂ ਚੋਂ ਅਸੀਂ 6 ਸਾਡੇ ਜ਼ੋਨ ਇੰਚਾਰਜਸ ਆ। ਸਕੂਲਾਂ ਦੇ ਆਲਮੋਸਟ ਅਸੀਂ ਕੋਸ਼ਿਸ਼ ਕਰੀਦਾ ਹੁੰਦਾ ਸਕੂਲਾਂ ਦੇ ਲਾਗੇ ਹੀ ਨਾਕੇ ਲੱਗਣਗੇ ਔਰ ਚਲਾਨਿੰਗ ਹੋਏਗੀ, ਪੇਰੈਂਟਸ ਦੇ ਖਿਲਾਫ ਕਾਰਵਾਈ ਹੋਊਗੀ। ਪੇਰੈਂਟਸ ਮਤਲਬ ਕਿ ਪਲੱਸ ਜਿਹੜੇ ਓਨਰ ਆਫ ਦਾ ਵਹੀਕਲ, ਮੰਨ ਲਓ ਕਿਸੇ ਦਾ ਲੈ ਕੇ ਜਾਂਦੇ ਆ, ਆਪਣੇ ਮਾਮਾ ਜੀ ਦਾ, ਚਾਚਾ ਜੀ ਦਾ, ਤਾਏ ਦਾ, ਗੁਆਂਢੀ ਦਾ, ਉਸ ਓਨਰ ਦੇ ਖਿਲਾਫ ਕਾਰਵਾਈ ਹੋਊਗੀ। ਉਹਦੇ ਵਿੱਚ 3 ਸਾਲ ਦੀ ਕੈਦ ਹੈ, ਸਜ਼ਾ ਹੈ, ਜੇਲ੍ਹ ਹੋਏਗੀ ਔਰ 25,000 ਰੁਪਈਆ ਜੁਰਮਾਨਾ ਲੱਗੇਗਾ ਇਹਦਾ। ਜਿਹੜੇ ਬੱਚੇ ਹੁੰਦੇ ਆ, ਉਹ ਵਹੀਕਲ ਨੂੰ ਹੈਂਡਲ ਕਰਨਾ ਨਹੀਂ ਇੰਨਾ ਉਹਨਾਂ ਨੂੰ ਪ੍ਰੋਪਰ ਆਉਂਦਾ ਹੁੰਦਾ, ਉਹ ਰੋਡ ਸਾਈਨਸ ਨੂੰ ਫੋਲੋ ਘੱਟ ਕਰਦੇ ਆ। ਬਚਪਨ ਹੋਣ ਕਰਕੇ ਉਹ ਫਿਜ਼ੀਕਲੀ ਇੰਨੇ ਫਿੱਟ ਨਹੀਂ ਹੁੰਦੇ ਕਿ ਉਹ ਵੱਡੇ ਵਹੀਕਲ ਨੂੰ ਸਾਂਭ ਸਕਣ, ਜਿੱਦਾਂ ਕਈ ਛੋਟੀ ਏਜ ਦੇ ਬੱਚੇ ਬੁਲਟ ਮੋਟਰਸਾਈਕਲ ਚਲਾਈ ਫਿਰਦੇ ਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਗੱਲ ਕਰੀਏ, ਅੱਜ 27 ਜੁਲਾਈ ਹੋ ਚੁੱਕੀ ਹੈ ਔਰ ਸਿਰਫ 4 ਦਿਨ ਰਹਿ ਗਏ ਨੇ, ਔਰ ਲੇਕਿਨ ਤੁਹਾਨੂੰ ਦੱਸਦਾ ਕਿ ਜਿਹੜਾ 1 ਅਗਸਤ ਦਾ ਸੂਰਜ ਹੋਏਗਾ, ਇੱਕ ਖਤਰੇ ਦੀ ਘੰਟੀ ਹੋਏਗਾ ਉਹਨਾਂ ਪੇਰੈਂਟਸ ਦੇ ਲਈ ਜਿਨ੍ਹਾਂ ਨੇ ਹਲੇ ਤੱਕ ਇਸ ਗੱਲ ਤੇ ਬਿਲਕੁਲ ਵੀ ਗੌਰ ਨਹੀਂ ਕੀਤਾ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਸੋਸ਼ਲ ਮੀਡੀਆ ਦੇ ਸਮੇਂ ਬਹੁਤ ਸਾਰਾ ਚਰਚਾ ਚੱਲ ਰਹੀ ਹੈ ਔਰ ਸਮੇਂ-ਸਮੇਂ ਤੇ ਟ੍ਰੈਫਿਕ ਪੁਲਿਸ ਵੱਲੋਂ ਵੀ ਹਰ ਸਕੂਲ ਤੇ ਜਾ ਕੇ ਪਰਸਨਲੀ ਬੱਚਿਆਂ ਨੂੰ ਗਾਈਡ ਕੀਤਾ ਜਾ ਰਿਹਾ ਹੈ ਤਾਂ ਕਿ ਉਹ ਆਪਣੇ ਪੇਰੈਂਟਸ ਨੂੰ ਘਰ ਜਾ ਕੇ ਦੱਸਣ ਕਿ ਅਗਰ ਤੁਹਾਡੇ ਬੱਚੇ ਜਿਹੜੇ ਹੈਗੇ ਨੇ 18 ਸਾਲ ਤੋਂ ਨੀਚੇ ਦੀ ਉਮਰ ਹੈ, 15, 16, 17 ਸਾਲ ਦੀ ਹੈ, ਤੇ ਉਹਨਾਂ ਨੂੰ ਤੁਸੀਂ ਐਕਟਿਵਾ ਦੀ ਚਾਬੀ ਜਾਂ ਫੋਰ ਵੀਲਰ ਚਾਬੀ ਦੇ ਕੇ ਕਿਤੇ ਮਾਰਕੀਟ ਵਿੱਚ ਸਮਾਨ ਲੈਣ ਭੇਜ ਰਹੇ ਹੋ ਜਾਂ ਸਕੂਲ ਭੇਜ ਰਹੇ ਹੋ, ਤੇ ਤੁਹਾਨੂੰ ਹੁਣ 3 ਸਾਲ ਦੀ ਜਿਹੜੀ ਹੈ ਕੈਦ ਲਈ ਤਿਆਰ ਹੋ ਜਾਣਾ ਚਾਹੀਦਾ। ਉਸ ਦੇ ਨਾਲ ਨਾਲ 25,000 ਰੁਪਏ ਜਿਹੜਾ ਜੁਰਮਾਨਾ ਹੈ, ਉਹ ਵੀ ਤੁਹਾਨੂੰ ਹੁਣ ਦੇਣਾ ਪੈ ਸਕਦਾ ਹੈਗਾ ਵੈ। ਅਗਰ ਤੁਸੀਂ ਇਸ ਤੋਂ ਆਪਣਾ ਬਚਾਅ ਰੱਖਣਾ ਚਾਹੁੰਦੇ ਹੋ ਤੇ ਤੁਹਾਨੂੰ ਦੱਸਦਾ ਕਿ ਇਸ ਵੇਲੇ ਹੈਗੇ ਅਸੀਂ ਸਿੱਧਾ ਸਿੱਧਾ ਡਿਵੀਜ਼ਨ ਨੰਬਰ 6 ACP Gurpreet Singh ji ਦੇ ਨਾਲ ਤੇ ਗੱਲ ਕਰਦੇ ਹਾਂ, ਜਾਣਦੇ ਹਾਂ ਕਿ ਕਿੰਨਾ ਹੁਣ ਇਸ ਵਾਰੀ ਘੰਟੇ ਦੀ ਜਿਹੜੇ ਕਹਿ ਲਓ ਕਿ ਖਤਰੇ ਦੀ ਘੰਟੀ ਉਹਨਾਂ ਪੇਰੈਂਟਸ ਲਈ ਜਾਗਰੂਕ ਹੈ, ਉਹਨਾਂ ਦਾ ਸਮਾਂ ਹੋ ਚੁੱਕਿਆ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸੋ ਸਰ, ਕਿਸ ਤਰ੍ਹਾਂ ਦੇਖ ਰਹੇ ਹੋ, ਕੁਝ ਘੰਟੇ ਰਹਿ ਗਏ ਨੇ, 4 ਦਿਨ ਰਹਿ ਗਏ ਨੇ ਔਰ 1 ਅਗਸਤ ਦਾ ਜਿਹੜਾ ਵਾ ਖਤਰੇ ਦੀ ਘੰਟੀ ਕਿੰਨੀ ਕੁ ਮੰਡਰਾ ਰਹੀ ਉਹਨਾਂ ਪੇਰੈਂਟਸ ਤੇ ਕਿ ਜਿਹਨਾਂ ਦੇ ਬੱਚੇ ਰੈਗੂਲਰ ਹੱਲੇ ਵੀ ਕਹਿ ਲਓ ਕਿ ਟੂ ਵੀਲਰ ਜਾਂ ਫੋਰ ਵੀਲਰ ਦਾ ਇਸਤੇਮਾਲ ਕਰ ਰਹੇ ਆ ਇਸ ਟਾਈਮ, ਕੀ ਕਹਿਣਾ ਚਾਹੋਗੇ ਰੂਲ ਬਾਰੇ?
ਹਾਂਜੀ, ਇਹ ਇਸ ਤਰ੍ਹਾਂ ਹੈ, ਅਸੀਂ 1 ਜੁਲਾਈ ਤੋਂ ਲੈ ਕੇ 31 ਜੁਲਾਈ ਤੱਕ ਸਾਰਿਆਂ ਨੂੰ ਗਾਈਡ ਕਰ ਰਹੇ ਹਾਂ, ਸਕੂਲਾਂ 'ਚ ਜਾ ਰਹੇ ਹਾਂ। ਅਸੀਂ ਲੈਟਰਸ ਵੀ ਭੇਜੀਆਂ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਵੱਲੋਂ ਸਾਰੇ ਪ੍ਰਿੰਸੀਪਲਸ ਨੂੰ ਕਿ ਸਾਰਿਆਂ ਨੂੰ ਗਾਈਡ ਕਰਨ ਕਿ ਵੀ ਜਿਹੜੇ 18 ਸਾਲ ਤੋਂ ਜਿਹੜਾ ਛੋਟਾ ਹੈ ਏਜ ਦਾ ਕੋਈ ਨਾਬਾਲਗ ਵਾਹਨ ਚਲਾਉਂਦਾ ਹੈ ਤੇ ਜਿਹੜੀ ਉਹਦੇ 199 ਨਵਾਂ ਐਕਟ ਦੀ ਅਮੈਂਡਮੈਂਟ ਹੋਈ ਆ, ਉਹਦੇ ਵਿੱਚ ਜਿਹੜਾ ਹੈ ਪੇਰੈਂਟਸ ਦੇ ਖਿਲਾਫ ਕਾਰਵਾਈ ਹੋਊਗੀ। ਪੇਰੈਂਟਸ ਮਤਲਬ ਕਿ ਪਲੱਸ ਜਿਹੜੇ ਓਨਰ ਆਫ ਦਾ ਵਹੀਕਲ, ਮੰਨ ਲਓ ਕਿਸੇ ਦਾ ਲੈ ਕੇ ਜਾਂਦੇ ਆ, ਆਪਣੇ ਮਾਮਾ ਜੀ ਦਾ, ਚਾਚਾ ਜੀ ਦਾ, ਤਾਏ ਦਾ, ਗੁਆਂਢੀ ਦਾ, ਉਸ ਓਨਰ ਦੇ ਖਿਲਾਫ ਕਾਰਵਾਈ ਹੋਊਗੀ। ਕੀ ਕਾਰਵਾਈ ਹੋਏਗੀ? ਉਹਦੇ ਵਿੱਚ 3 ਸਾਲ ਦੀ ਕੈਦ ਹੈ, ਸਜ਼ਾ ਹੈ, ਜੇਲ੍ਹ ਹੋਏਗੀ ਔਰ 25,000 ਰੁਪਈਆ ਜੁਰਮਾਨਾ ਲੱਗੇਗਾ ਇਹਦਾ। ਇਹ ਬੜਾ ਮਤਲਬ ਕਿ ਸਾਨੂੰ ਬੜੀਆਂ ਆਉਂਦੀਆਂ ਸੀ, ਨਾਬਾਲਗ ਜਿਹੜੇ ਬੱਚੇ ਪ੍ਰੋਡਕਟਿਵ ਏਜ ਦੇ ਆ, ਘਰੋਂ ਲੈ ਜਾਂਦੇ ਕਨੈਟਿਕਸ ਜਾਂ ਮੋਟਰਸਾਈਕਲ ਜਾਂ ਗੱਡੀਆਂ, ਉਹ ਆਪਣੇ ਐਕਸੀਡੈਂਟ ਕਰਦੇ, ਉਹਨਾਂ ਦਾ ਨੁਕਸਾਨ ਹੁੰਦਾ ਸੀ ਜਾਂ ਉਹ ਅੱਗੇ ਕਿਸੇ ਦਾ ਨੁਕਸਾਨ ਕਰਦੇ ਸੀਗੇ। ਜਿਹੜੀ ਇੱਕ ਬਹੁਤ ਵਧੀਆ ਇਹ ਗੱਲ ਸਟਾਰਟ ਹੋਈ ਹੈ ਵੀ 18 ਸਾਲ ਤੋਂ ਘੱਟ ਜਿਹੜੇ ਬੱਚੇ ਆ ਉਹ ਵਹੀਕਲ ਨਾ ਚਲਾਉਣ, ਕਿਉਂਕਿ ਉਹ ਜਿਹੜੇ ਬੱਚੇ ਹੁੰਦੇ ਆ ਉਹ ਵਹੀਕਲ ਨੂੰ ਹੈਂਡਲ ਕਰਨਾ ਨਹੀਂ ਇੰਨਾ ਉਹਨਾਂ ਨੂੰ ਪ੍ਰੋਪਰ ਆਉਂਦਾ ਹੁੰਦਾ। ਉਹ ਰੋਡ ਸਾਈਨਸ ਨੂੰ ਫੋਲੋ ਘੱਟ ਕਰਦੇ ਆ। ਬਚਪਨ ਹੋਣ ਕਰਕੇ ਉਹ ਫਿਜ਼ੀਕਲੀ ਇੰਨੇ ਫਿੱਟ ਨਹੀਂ ਹੁੰਦੇ ਕਿ ਉਹ ਵੱਡੇ ਵਹੀਕਲ ਨੂੰ ਸਾਂਭ ਸਕਣ। ਜਿੱਦਾਂ ਕਈ ਛੋਟੀ ਏਜ ਦੇ ਬੱਚੇ ਬੁਲਟ ਮੋਟਰਸਾਈਕਲ ਚਲਾਈ ਫਿਰਦੇ ਆ, ਉਹ ਤਾਂ ਈਵਨ ਕਿ ਕਈ ਵੱਡਿਆਂ ਕੋਲੋਂ ਨਹੀਂ ਸੰਭਲਦਾ। ਇਸ ਕਰਕੇ ਬੜੀ ਅੱਛੀ ਸਾਨੂੰ ਗੱਲ ਲੱਗੀ ਹੈ ਕਿ ਬੱਚਿਆਂ ਦਾ ਬਚਾਅ ਹੋਏਗਾ। ਪਰ ਕਈ ਪੇਰੈਂਟਸ ਇਹ ਅਸੀਂ ਮੈਂ ਉਹਨਾਂ ਨੂੰ ਅਪੀਲ ਕਰਦਾ ਕਈ ਪੇਰੈਂਟਸ ਨੂੰ ਵੀ ਜਿਹੜਿਆਂ ਦੀ ਕੋਈ ਮਜਬੂਰੀ ਵੀ ਆ ਵੀ ਉਹਨਾਂ ਨੂੰ ਉੱਤੇ ਭੇਜਣਾ, ਪਰ ਉਹ ਉਹਨਾਂ ਨੂੰ ਆਟੋ ਰਿਕਸ਼ਾ ਜਾਂ ਰਿਕਸ਼ਾ ਜਾਂ ਕੋਈ ਸਕੂਲ ਦੀ ਹੀ ਬੱਸ ਦੇ ਵਿੱਚ ਉਹਨਾਂ ਨੂੰ ਸਫ਼ਰ ਕਰਾਉਣ, 18 ਸਾਲ ਤੋਂ ਬਾਅਦ ਹੀ ਵਹੀਕਲ ਚਲਾਉਣ, ਜਿਹਦੇ ਨਾਲ ਉਹਨਾਂ ਦੇ ਆਪਣੀ ਫਿਜ਼ੀਕਲੀ ਸਿਹਤ ਠੀਕ ਰਹੇਗੀ ਔਰ ਦੂਸਰਾ ਹੋਰ ਕਿਸੇ ਆਪਾਂ ਐਕਸੀਡੈਂਟ ਤੋਂ ਵੀ ਬਚ ਜਾਂਗੇ ਔਰ ਇਹਨਾਂ ਜਿਹੜੇ ਕਾਨੂੰਨੀ ਪਚੜਿਆਂ ਤੋਂ ਵੀ ਬਚ ਜਾਵਾਂਗੇ। ਇਹ ਸਾਡੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਰੋਜ਼ ਹੀ ਨਿਊਜ਼ਪੇਪਰ ਦੇ ਵਿੱਚ, ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਮਾਧਿਅਮ ਰਾਹੀਂ, ਪ੍ਰੈਸ ਦੇ ਮਾਧਿਅਮ, ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਅਸੀਂ ਪ੍ਰੈਸ ਦੇ ਮਾਧਿਅਮ ਰਾਹੀਂ ਅਸੀਂ ਇਹ ਅਪੀਲ ਕਰਦੇ ਹਾਂ ਪਲੀਜ਼ ਕਿ 1 ਤਰੀਕ ਤੋਂ ਬਾਅਦ ਇੱਕ ਤੋਂ ਹੀ ਕਿਸੇ ਵੀ 18 ਸਾਲ ਤੋਂ ਘੱਟ ਬੱਚੇ ਨੂੰ ਆਪਣਾ ਵਹੀਕਲ, ਕਾਰ, ਮੋਟਰਸਾਈਕਲ ਨਾ ਦਿਓ। ਉਹਦੇ 'ਚ ਅਸੀਂ ਉਹਦਾ ਚਲਾਨਿੰਗ ਕਰਾਂਗੇ ਅਤੇ ਉਹਦੇ ਵਿੱਚ ਜਿਹੜੀ ਪ੍ਰੋਬਲਮ ਆਏਗੀ ਪੇਰੈਂਟਸ ਨੂੰ ਵੀ, ਓਨਰ ਆਫ ਜਿਹੜਾ ਵਹੀਕਲ ਆ ਉਹਦੇ ਨੂੰ ਆਏਗੀ।
ਸਰ, ਅਗਰ ਗੱਲ ਕਰੀਏ ਜਿਸ ਤਰ੍ਹਾਂ ਤੁਸੀਂ 1 ਤਰੀਕ ਕਹਿ ਰਹੇ ਹੋ, ਯਾਨੀ ਕਿ ਅਸੀਂ ਸਿੱਧਾ ਸਿੱਧਾ ਨੂੰ ਲਗਾ ਲਈਏ ਕਿ 31 ਜੁਲਾਈ ਤੋਂ ਬਾਅਦ ਰਾਤ 12 ਵਜੇ ਤੋਂ ਇਹ ਜਿਹੜਾ ਕਾਨੂੰਨ ਲਾਗੂ ਹੋ ਜਾਏਗਾ ਪੂਰੇ ਪੰਜਾਬ ਭਰ ਦੇ ਵਿੱਚ।
ਜੀ ਜੀ, ਬਿਲਕੁਲ ਠੀਕ ਤੁਸੀਂ ਕਹਿ ਰਹੇ ਹੋ ਜੀ, ਬਿਲਕੁਲ ਠੀਕ ਆ। 31 ਰਾਤ ਤੱਕ ਅਸੀਂ ਇਹਨਾਂ ਨੂੰ ਗਾਈਡ ਕਰਨਾ ਜੀ, 31 ਤੱਕ। ਅੱਜ ਵੀ ਅਸੀਂ ਸਕੂਲ 'ਚ ਜਾ ਰਹੇ ਹਾਂ ਇੱਕ, ਅਤੇ ਸਾਰੇ ਸਕੂਲਾਂ ਨੂੰ ਅਸੀਂ ਆਲਮੋਸਟ ਕਵਰ ਕਰ ਲਿਆ ਹੈ। 4 ਕੁ ਦਿਨਾਂ, 3 ਦਿਨ ਜਿੰਨੇ ਦਿਨ ਰਹਿ ਗਏ ਆ, ਉਨੇ ਦਿਨ ਫਿਰ ਅਸੀਂ ਪੂਰਾ ਪ੍ਰੋਪਰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਰਿਆਂ ਨੂੰ ਗਾਈਡ ਕਰਾਂਗੇ।
ਸਰ, ਕਿੱਦਾਂ ਦੀ ਤਿਆਰੀਆਂ ਕੀਤੀਆਂ ਗਈਆਂ 1 ਤਰੀਕ ਨੂੰ ਲੈ ਕੇ? ਕਿਉਂਕਿ ਜ਼ਰੂਰ ਬਿਲਕੁਲ ਹੈਗਾ, ਕਿਉਂਕਿ ਦੇਸ਼ 'ਚ ਕੁਝ ਸ਼ਰਾਰਤੀ ਤੱਤਵ ਵੀ ਇੱਦਾਂ ਦੇ ਹੋਣਗੇ, ਕੁਝ ਸ਼ਰਾਰਤੀ ਬੱਚੇ ਵੀ ਇੱਦਾਂ ਦੇ ਹੋਣਗੇ, ਉਸ ਦਿਨ ਵੀ ਫੜੇ ਜਾਣਗੇ, ਤੇ ਕਿੱਦਾਂ ਦੀ ਤਿਆਰੀਆਂ ਫਿਰ ਉਸ ਦਿਨ?
ਹਾਂਜੀ ਬਿਲਕੁਲ ਜੀ, ਉਹ ਸਾਡੇ ਸਾਰਾ ਸਟਾਫ ਆ ਸਾਡਾ, 145 ਪੁਆਇੰਟ ਸਾਡੇ ਹੈਗੇ ਜਿਨ੍ਹਾਂ 'ਤੇ ਸਾਡੇ ਨਾਕੇ ਲੱਗਣੇ ਆ। ਉਹਨਾਂ 'ਚੋਂ ਅਸੀਂ 6 ਸਾਡੇ ਜ਼ੋਨ ਇੰਚਾਰਜਸ ਆ। ਸਕੂਲਾਂ ਦੇ ਆਲਮੋਸਟ ਅਸੀਂ ਕੋਸ਼ਿਸ਼ ਕਰੀਦਾ ਹੁੰਦਾ ਸਕੂਲਾਂ ਦੇ ਲਾਗੇ ਹੀ ਨਾਕੇ ਲੱਗਣਗੇ ਔਰ ਚਲਾਨਿੰਗ ਹੋਏਗੀ। ਔਰ ਅਸੀਂ ਪਹਿਲਾਂ ਹੀ ਤੁਹਾਨੂੰ ਵਾਰਨ ਕਰ ਰਹੇ ਹਾਂ ਕਿ 18 ਸਾਲ ਤੋਂ ਘੱਟ ਬੱਚੇ ਨੂੰ ਨਾ ਵਹੀਕਲ ਦਿਓ, ਉਹਨੂੰ ਕੋਈ ਆਟੋ ਰਿਕਸ਼ਾ 'ਤੇ ਭੇਜੋ, ਰਿਕਸ਼ਾ 'ਤੇ ਭੇਜੋ, ਬਾਏ ਸਕੂਲ ਬੱਸ ਭੇਜੋ। ਇਹ ਸਾਡੀ ਤੁਹਾਨੂੰ ਹੰਬਲ ਰਿਕੁਐਸਟ ਆ, ਹੱਥ ਜੋੜ ਕੇ ਬੇਨਤੀ ਆ।
ਬਹੁਤ ਬਹੁਤ ਸ਼ੁਕਰੀਆ ਸਰ। ਸੋ ਦੋਸਤੋ, ਅਸੀਂ ਗੁਰਪ੍ਰੀਤ ਸਿੰਘ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਅਗਰ ਤੁਸੀਂ ਆਪਣੇ ਆਪ ਨੂੰ ਕੋਈ ਵੀ ਦੁਵਿਧਾ ਵਿੱਚ ਨਹੀਂ ਪਾਉਣਾ ਚਾਹੁੰਦੇ ਬੱਚਿਆਂ ਦੇ ਕਾਰਨ, ਬੱਚਿਆਂ ਦੇ ਲਾਡ ਪਿਆਰ ਕਾਰਨ, ਸੋ ਥੋੜ੍ਹੀ ਦੇਰ ਲਈ ਤੁਹਾਨੂੰ ਆਪਣਾ ਲਾਡ ਪਿਆਰ ਜਿਹੜਾ ਬੱਚਿਆਂ ਨੂੰ ਲੈ ਕੇ, ਇਸ ਨਿਯਮ ਨੂੰ ਲੈ ਕੇ ਥੋੜ੍ਹਾ ਜਿਹਾ ਜ਼ਰੂਰ ਘਟਾਉਣਾ ਪਵੇਗਾ, ਨਹੀਂ ਤਾਂ ਤੁਹਾਨੂੰ ਜੇਲ੍ਹ ਜਾਣਾ ਵੀ ਪੈ ਸਕਦਾ ਔਰ 25,000 ਰੁਪਏ ਜਿਹੜਾ ਵਾ ਜੁਰਮਾਨਾ ਵੀ ਪੈ ਸਕਦਾ। ਤੇ ਕੋਈ ਵੀ ਪੇਰੈਂਟਸ ਨਹੀਂ ਚਾਹਣਗੇ ਕਿ ਕਿੱਦਾਂ ਦੀ ਕੋਈ ਪ੍ਰੋਬਲਮ ਉਹਨਾਂ ਨੂੰ ਆਵੇ, ਨਾ ਹੀ ਕੋਈ ਬੱਚੇ ਚਾਹਣਗੇ ਜਿਹੜੇ ਚੰਗੇ ਹੋਣਗੇ ਕਿ ਸਾਡੇ ਪੇਰੈਂਟਸ ਨੂੰ ਕੋਈ ਇੱਦਾਂ ਦੀ ਸਮੱਸਿਆ ਆਵੇ। ਸੋ 1 ਤਰੀਕ ਤੋਂ ਬਿਲਕੁਲ ਵੀ 18 ਸਾਲ ਤੋਂ ਛੋਟੀ ਉਮਰ ਵਾਲੇ ਬੱਚੇ ਨਾ ਟੂ ਵੀਲਰ ਲੈ ਕੇ ਜਾਣ, ਨਾ ਫੋਰ ਵੀਲਰ ਜਿਹੜਾ ਵਾ ਸਕੂਲ ਦੇ ਵਿੱਚ ਲੈ ਕੇ ਜਾਣ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਜਿਹੜਾ ਵਾ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।